ਜਾ ਰਹੇ ਹੈਗੇ।
ਬੜੀ ਮੰਦਭਾਗੀ ਗੱਲ ਆ ਕਿ ਸਾਡਾ ਗੁਆਂਢੀ ਮੁਲਕ ਪਾਕਿਸਤਾਨ, ਜਿਹੜਾ ਹਮੇਸ਼ਾ ਹੀ ਸਾਡੇ ਦੇਸ਼ ਦੇ ਪ੍ਰਤੀ ਨਫ਼ਰਤ ਭਰੀ ਆਵਾਜ਼ ਬੁਲੰਦ ਕਰਦਾ, ਉਹ ਉਸ ਭਾਵਨਾ ਨਾਲ ਹੀ ਹਰ ਐਕਟੀਵਿਟੀ ਕਰਦਾ। ਸੋ ਜਿਹੜੀ ਸਥਿਤੀ ਇਸ ਵੇਲੇ ਸਾਰੇ ਦੇਸ਼ ਦੇ ਅੰਦਰ ਆ ਤੇ ਖਾਸ ਕਰਕੇ ਸਾਡੇ ਸਰਹੱਦੀ ਜਿਹੜੇ ਇਲਾਕੇ ਆ, ਸਾਡੇ ਸਰਹੱਦੀ ਸੂਬੇ ਆ, ਉਹ ਸਾਰੇ ਅੱਜ ਤੁਸੀਂ ਦੇਖ ਰਹੇ ਹੋ ਆਪਣੀਆਂ ਅੱਖਾਂ ਦੇ ਨਾਲ ਔਰ ਸਾਰਾ ਕੁਝ ਤੁਸੀਂ ਸੁਣ ਰਹੇ ਹੋ। ਸੋ ਮੈਂ ਸਭ ਤੋਂ ਪਹਿਲਾਂ ਤਾਂ ਇਹ ਗੱਲ ਲੋਕਾਂ ਨੂੰ ਕਹਾਂਗਾ ਵੀ ਜਿਹੜਾ ਵੀ ਆਰਮੀ ਦਾ ਮੈਸੇਜ ਹੈ, ਸਿਵਲ ਪ੍ਰਸ਼ਾਸਨ ਦਾ ਜਿਹੜਾ ਰੂਲ ਹੈ, ਉਹਨੂੰ ਫਾਲੋ ਕੀਤਾ ਜਾਵੇ, ਕਿਉਂਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਜੋਖਮ ਨਹੀਂ ਲੈਣਾ ਚਾਹੁੰਦੇ। ਸੋ punjab ਸਰਕਾਰ ਤੁਹਾਡੇ ਨਾਲ ਆ, ਪੂਰੀ ਤਰ੍ਹਾਂ ਤੁਹਾਡੀ ਪਿੱਠ ਤੇ ਖੜੀ ਹੈ। ਸੋ ਕਿਸੇ ਵੀ ਸਥਿਤੀ ਦਾ ਜਿਹੜਾ ਉਹ ਫੇਸ ਕਰਨ ਦੇ ਲਈ, ਉਹਨੂੰ ਟਾਕਰਾ ਕਰਨ ਦੇ ਲਈ ਅਸੀਂ ਸਾਰੇ ਬੰਦੋਬਸਤ ਕੀਤੇ ਆ। ਸੋ ਮੈਂ ਕੱਲ ਵੀ ਜਿਹੜਾ ਉਹ ਗੁਰਦਾਸਪੁਰ ਦੇ ਅੰਦਰ ਕਲਾਨੌਰ ਦੇ ਏਰੀਏ 'ਚ ਰਿਹਾ, ਪਰਸੋਂ ਵੀ ਇਸ ਇਲਾਕੇ 'ਚ ਰਿਹਾ, ਕੱਲ ਵੀ ਸਾਡੀਆਂ ਟੀਮਾਂ ਸਨ। ਅੱਜ ਆਪ ਮੈਂ ਖੁਦ ਜਿਹੜਾ ਕੋਟਲੀ ਜਵਾਹਰ, ਢਿੰਡਾ, ਧਨਵਾਲ, ਦੋਸਤਪੁਰ, ਮਨਵਾਲ, ਜਨਿਆਲ, ਇਹਨਾਂ ਪਿੰਡਾਂ ਚੋਂ ਦੀ ਮੈਂ ਜਿਹੜਾ ਆਪਣੇ ਲੋਕਾਂ ਨੂੰ ਮਿਲ ਰਿਹਾ। ਸੋ ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਦੀ ਘਾਟ ਨਹੀਂ, ਨਾ ਸਾਡੇ ਕੋਲ ਤੇਲ ਦੀ ਘਾਟ ਹੈ, ਡੀਜ਼ਲ ਪੈਟਰੋਲ ਦੀ, ਨਾ ਗੈਸਾਂ ਦੀ ਘਾਟ ਹੈ, ਨਾ ਸਾਡੇ ਕੋਲ ਕੋਈ ਮੈਡੀਸਨ ਦੀ ਘਾਟ ਹੈ, ਨਾ ਸਾਡੇ ਕੋਲ ਕੋਈ ਰਾਸ਼ਨ ਦੀ ਘਾਟ ਹੈ, ਖੁਰਾਕੀ ਵਸਤਾਂ ਦੀ। ਬਸ ਚੜ੍ਹਦੀ ਕਲਾ 'ਚ ਰਵੋ। ਸਰਹੱਦਾਂ ਤੇ ਸਾਡੇ ਪੁੱਤ ਲੜ ਰਹੇ ਆ, ਸਾਡੇ ਭਰਾ ਲੜ ਰਹੇ ਆ, ਇੱਥੇ ਅਸੀਂ ਉਹਨਾਂ ਦੀ ਪਿੱਠ ਤੇ ਖੜੇ ਆ। ਸੋ ਪੂਰੀ ਤਰ੍ਹਾਂ ਦੰਦ ਖੱਟੇ ਕਰਾਂਗੇ, ਮਤਲਬ ਦੇਸ਼ ਦੇ ਦੁਸ਼ਮਣਾਂ ਦੇ। ਸੋ ਤੁਹਾਡੇ ਹੌਸਲੇ, ਤੁਹਾਡੀ ਦਲੇਰੀ ਜਿਹੜੀ ਹੈ ਸਾਡੇ ਸੈਨਿਕਾਂ ਨੂੰ ਕੰਮ ਆਏਗੀ। ਸੋ ਅਸੀਂ ਸਾਰੇ ਹਿੰਦੁਸਤਾਨ ਦੇ ਲੋਕ, ਸਾਰੇ punjab ਦੇ ਲੋਕ ਦੇਸ਼ ਦੇ ਸੈਨਿਕਾਂ ਦੇ ਨਾਲ ਖੜੇ ਆ, ਉਹਨਾਂ ਦੀ ਪਿੱਠ ਤੇ ਖੜੇ ਆ। ਔਰ ਜੋ ਵੀ ਸਿਵਲ ਪ੍ਰਸ਼ਾਸਨ, ਆਰਮੀ ਦਾ ਪ੍ਰੋਟੋਕਾਲ।